ਆਪਰੇਸ਼ਨ ਸੀਲ ਸਾਥ ਦੇ ਤਹਿਤ ਹੁਸ਼ਿਆਰਪੁਰ ਪੁਲਿਸ ਅਤੇ ਹਿਮਾਚਲ ਪੁਲਿਸ ਵੱਲੋਂ ਹੁਸ਼ਿਆਰਪੁਰ ਦੇ ਨਾਲ ਲੱਗਦੇ 11 ਇੰਟਰਸਟੇਟ ਨਾਕਿਆਂ ਤੇ ਚੈਕਿੰਗ ਕੀਤੀ ਜਾ ਰਹੀ ਹੈ ਹਰਿਆਣਾ ਅਤੇ ਜੰਮੂ ਕਸ਼ਮੀਰ ਵਿੱਚ ਹੋਣ ਜਾ ਰਹੀਆਂ ਚੋਣਾਂ ਨੂੰ ਮੁੱਖ ਰੱਖਦੇ ਹੋਏ ਇਹ ਤਸਕਰੀ ਤੇ ਰੋਕ ਲਗਾਉਣ ਲਈ ਇਹ ਸ਼ੁਰੂਆਤ ਕੀਤੀ ਗਈ ਹੈ ਇਸ ਚੈਕਿੰਗ ਦੇ ਵਿੱਚ ਇਸ ਜੁਆਇੰਟ ਆਪਰੇਸ਼ਨ ਚ ਪੁਲਿਸ ਨੂੰ ਸਫਲਤਾ ਮਿਲੀ ਹੈ ਚੱਕ ਸਾਧੂ ਦੇ ਇੰਟਰਸਟੇਟ ਨਾਕੇ ਤੇ ਐਸਐਸਪੀ ਹੁਸ਼ਿਆਰਪੁਰ ਦੇ ਨਾਲ ਗੱਲਬਾਤ ਕੀਤੀ ਗਈ ਹੈ ਆਓ ਤੁਹਾਨੂੰ ਸੁਣਾਉਂਦੇ ਹਾਂ ਕਿ ਉਹਨਾਂ ਦਾ ਆਖਰ ਕਹਿਣਾ ਕੀ ਹੈ ਦੇ ਸਟੇਟ ਅਸੈਂਬਲੀ ਇਲੈਕਸ਼ਨ ਹੈਗੇ ਹਰਿਆਣਾ ਸਟੇਟ ਚ ਹੋਣ ਜਾ ਰਹੇ ਤੇ ਮਨਜੋ ਕਲੈਕਸ਼ਨ ਕਮਿਸ਼ਨ ਦੇ ਡਾਇਰੈਕਸ਼ਨ ਤੇ ਹੈ। ਜਿਹੜਾ ਇਲੈਗਲ ਐਕਟੀਵਿਟੀਜ਼ ਜੋ ਹੁੰਦੇ ਖਾਸ ਤੌਰ ਤੇ ਲਿਕਰ ਸਮਗਲਿੰਗ ਵਰਗੀ ਜਿਹੜੀ ਐਕਟੀਵਿਟੀਜ਼ ਹੈਗੇ ਉਹਨਾਂ ਨੂੰ ਕਾਬੂ ਕਰਨ ਵਾਸਤੇ ਸਾਡੇ ਡਿਫਰੈਂਟ ਐਕਸਾਈਜ਼ ਚਲਦੀ ਰਹਿੰਦੀ ਸੀ। ਇਹ ਜਿੱਦੇ ਪਿੱਛੇ ਪੂਰੇ ਇਨਫਰ ਸਟੇਟ ਬਾਰਡਰ ਸੀਲ ਕੀਤੇ ਗਏ ਤੇ ਅੱਜ ਆਪਰੇਸ਼ਨ ਸੀਲ 7 ਦੇ ਤਹਿਤ ਮਨਜੋ ਬੀਜਪੀ ਪੰਜਾਬ ਤੇ ਮਰਜ ਸਪੈਸ਼ਲ ਡੀਜੀ ਨੌਨ ਆਰਡਰ ਦੇ ਡੈਕਸਿਸ ਤੇ ਅਸੀਂ ਹੁਸ਼ਿਆਰਪੁਰ ਚ 11 ਨਾਕੇ ਹਿਮਾਚਲ ਪ੍ਰਦੇਸ਼ ਦੇ ਨਾਲ ਲੱਗਦੇ ਹੋਏ ਜਿਦੇ ਵਿੱਚ ਆਪਣੇ ਹੁਣਾ ਜ਼ਿਲ੍ਹੇ ਦੇ ਨਾਲ ਤੇ ਕਾਂਗੜਾ ਜ਼ਿਲ੍ਹੇ ਦੇ ਨਾਲ ਲੱਗਦੇ ਹੋਏ ਨਾਕੇ ਸੀਲ ਕੀਤੇ ਹੈਗੇ ਤੇ ਸਾਡੇ ਨਾਲ ਹਿਮਾਚਲ ਪੁਲਿਸ ਦੇ ਆਫਸਰਸ ਵੀ ਸਾਰੇ ਨਾਕਿਆਂ ਤੇ ਮੌਜੂਦ ਹੈਗੇ ਇੱਥੇ ਮੇਰੇ ਨਾਲ ਆਪਣੇ ਡੀਐਸਪੀ ਸਾਹਿਬ ਤੇ ਐਸਐਸਓ ਸਾਹਿਬ ਇੱਥੇ ਹੈਗੇ ਹਿਮਾਚਲ ਪ੍ਰਦੇਸ਼ ਪੁਲਿਸ ਤੋਂ ਤੇ ਨਾਲ ਆਪਣੇ ਡੀਐਸਪੀ ਸਾਹਿਬ ਹੈਗੇ ਤੇ ਸਾਰਿਆਂ ਤੇ ਆਪਾਂ ਇਲੈਗਲ ਐਕਟੀਵਿਟੀਜ਼ ਜਿਦਾ ਡਰੱਗਸ ਤੇ ਲਿਕਰ ਇਲੈਸਟਿਕ ਲਿਕਸ ਸਮਗਲਿੰਗ ਜਿਹੜੀ ਹੈਗੀ ਉਹ ਤੇ ਜਿਹੜਾ ਸਸਪੀਸ਼ੀਅਸ ਕ੍ਰਿਮੀਨਲਸ ਦਾ ਮੂਵਮੈਂਟ ਹੈਗਾ ਉਹਨੂੰ ਕਾਬੂ ਕਰਨ ਵਾਸਤੇ ਆ ਅੱਜ ਦੀ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈ ਕਿ ਕੋਆਰਡੀਨੇਟਡ ਆਪਰੇਸ਼ਨ ਹੈਗਾ ਜਿਹਦੇ ਵਿੱਚ ਸਵੇਰੇ 6 ਵਜੇ ਤੋਂ ਨਾਕਾ ਚੱਲ ਰਿਹਾ ਹੈਗਾ ਤੇ ਅੱਜ 2 ਵਜੇ ਤੱਕ ਆ ਕਾਰਵਾਈ ਚੱਲ ਰਹੀ ਤੇ ਇਸ ਤੋਂ ਇਲਾਵਾ ਬਾਕੀ ਸਾਡੇ ਰੈਂਡਮ ਨਾਕਾ ਬੰਦੀ ਤੇ ਚੈਕਿੰਗ ਜਿਹੜੀ ਹੈਗੀ ਉਹ ਲਗਾਤਾਰ ਚਲਦੀ ਰਹਿੰਦੀ ਹੈਗੀ ਰੈਂਡਮਸ ਟਾਈਮਸ ਤੇ ਤੇ ਉਹ ਸਾਰੇ ਨਾ ਕਿ ਇੰਟਰ ਸਟੇਟ ਆਪਣੇ ਚੱਲ